ਵਿੱਕੀ ਪਰੋਚਾ ਧੂਰੀ, ਕੌਮੀ ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦੇ ਕੌਮੀ ਪ੍ਰਧਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਉੱਨੀ ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਵਿੱਚ ਲਾਗੂ ਹੈ, ਜਿਸ ਦੇ ਲਈ ਸੰਸਥਾਵਾਂ ਵੱਲੋਂ ਇਸ ਨੂੰ ਪੰਜਾਬ ਅੰਦਰ ਲਾਗੂ ਕਰਵਾਉਣ ਲਈ ਬਹੁਤ ਵਾਰ ਪੰਜਾਬ ਸਰਕਾਰ ਨੂੰ ਮੰਗ ਪੱਤਰ ਦਿੱਤੇ ਗਏ ਅਤੇ ਧਰਨੇ ਵੀ ਲਗਾਏ ਗਏ, ਪਰ ਪਿਛਲੀਆਂ ਸਰਕਾਰਾਂ ਅਤੇ ਮੌਜੂਦਾ ਸਰਕਾਰ ਨੇ ਇਸ ਵੱਲ ਕਦੇ ਵੀ ਕੋਈ ਧਿਆਨ ਨਹੀਂ ਦਿੱਤਾ। ਪਿਛਲੇ ਦਿਨੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸੀਲ ਨਾਗੂ ਅਤੇ ਜਸਟਿਸ ਹਰਮੀਤ ਸਿੰਘ ਗਰੇਵਾਲ ਨੇ ਡਿਵੀਜ਼ਨ ਬੈਂਚ ਨੇ ਇਸ ਮਾਮਲੇ ਵਿੱਚ ਅੰਤਰਿਮ ਹੁਕਮ ਜਾਰੀ ਕੀਤੇ ਹਨ, ਜਿਸ ਵਿੱਚ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਹਨ ਕਿ ਉਹ ਸੂਬੇ ਦੇ ਪ੍ਰਾਈਵੇਟ ਸਕੂਲਾਂ ਵਿੱਚ ਅਕਾਦਮਿਕ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਤੋਂ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਬੱਚਿਆਂ ਲਈ ਪੱਚੀ ਪ੍ਰਤੀਸ਼ਤ ਫ੍ਰੀ ਸੀਟਾਂ ਸੁਚਾਰੂ ਢੰਗ ਨਾਲ ਲਾਗੂ ਕਰੇ।
ਐਜੂਕੇਸ਼ਨ ਸੀ ਅੱਠਵੀਂ ਤੱਕ, ਉਹ ਪੂਰੇ ਪੰਜਾਬ 'ਚ ਮਿਲ ਰਿਹਾ ਸੀ, ਇਕੱਲਾ ਪੰਜਾਬ ਨੂੰ ਛੱਡ ਕੇ ਪੂਰੇ ਇੰਡੀਆ 'ਚ ਲਾਗੂ ਸੀ। ਪਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉੱਨੀ ਫਰਵਰੀ ਨੂੰ ਆਰਡਰ ਕੀਤੇ, ਪੰਜਾਬ ਸਰਕਾਰ ਨੂੰ ਕਿਹਾ ਵੀ ਜਿਹੜੇ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌ ਆ ਵੀ ਪੰਜਾਬ 'ਚ ਵੀ ਲਾਗੂ ਕੀਤਾ ਜਾਵੇ, ਤੇ ਮਾਨਯੋਗ ਪੰਜਾਬ ਸਰਕਾਰ ਨੇ ਵੀ ਉਹ ਲਾਗੂ ਕਰਤਾ। ਪਰ ਜਿਹੜਾ ਥੱਲੇ ਇੱਕ ਸਕੂਲ ਮਾਫੀਆ, ਪ੍ਰਾਈਵੇਟ ਸਕੂਲ ਨੇ, ਉਹ ਜਿਹੜੇ ਬੱਚੇ ਆ ਦੇ ਮਾਪੇ ਨੇ, ਗਰੀਬ ਬੱਚਿਆਂ ਦੇ ਮਾਪੇ ਨੇ, ਉਹਨਾਂ ਨੂੰ ਸਹੀ ਗਾਈਡ ਨਹੀਂ ਕਰ ਰਹੇ। ਕੋਈ ਕਹਿੰਦਾ ਤੁਸੀਂ ਡੀਓ ਤੋਂ ਲਿਖਵਾ ਕੇ ਲਿਆਓ, ਕੋਈ ਕਹਿੰਦਾ ਜੀ ਤੁਸੀਂ ਆਹ ਕਾਗਜ਼ ਲਿਆਓ, ਕੋਈ ਕਹਿੰਦਾ ਸਾਡੇ ਕੋਲੇ ਲਾਗੂ ਨਹੀਂ, ਅਸੀਂ ਪਹਿਲੀ ਸਕੀਮਾਂ ਚਲਾ ਰਹੇ ਹਾਂ, ਕੋਈ ਕਹਿੰਦਾ ਜੀ ਤੁਸੀਂ ਦੋ ਕਿਲੋਮੀਟਰ ਦੇ ਅੰਡਰ ਹੋਣਾ ਚਾਹੀਦਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਤੁਸੀਂ ਇਹ ਲਾਗੂ ਕੀਤਾ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ ਦੋ ਹਜ਼ਾਰ ਨੌ, ਵੀ ਇਹ ਲਾਗੂ ਵੀ ਤਾਂ ਹੋਊਗਾ ਜੇ ਸਰਕਾਰ ਇਹ ਤੇ ਪੂਰੀ ਗੌਰ ਦੇਊਗਾ, ਪੂਰੀ ਧਿਆਨ ਦੇਊਗੀ, ਕਿਉਂ ਜਿਹੜੇ ਸਕੂਲ ਹੈ ਉਹ ਆਪਣੀ ਮਨਮਾਨੀਆਂ ਕਰ ਰਹੇ ਨੇ ਤੇ ਜਿਹੜੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਉਹ ਮਿਲ ਨਹੀਂ ਰਹੀ। ਤੇ ਜਿਹੜੇ ਸਕੂਲ ਇਹਦੇ ਵਿੱਚ ਮਨਮਾਨੀਆਂ ਕਰ ਰਹੇ ਨੇ, ਆਪਣੀ ਧੱਕੇਸ਼ਾਹੀ ਕਰ ਰਹੇ ਨੇ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਉਹਨਾਂ ਦੀ ਐਨ ਓ ਸੀ ਹੈ ਤੇ ਉਹਨਾਂ ਦਾ ਲਾਇਸੈਂਸ ਉਹ ਰੱਦ ਰੱਦ ਕੀਤਾ ਜਾਵੇ। ਕਿਉਂ ਜਦੋਂ ਇਹ ਐਨ ਓ ਸੀ ਲੈਂਦੇ ਨੇ ਪ੍ਰਾਈਵੇਟ ਸਕੂਲ, ਉੱਥੇ ਉੱਨੀ ਨੰਬਰ ਤੇ ਇੱਕ ਕਲੋਜ਼ ਹੈ ਇਹਨਾਂ ਦੇ, ਇਹ ਲਿਖ ਕੇ ਦਿੰਦੇ ਨੇ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌ ਹੈ ਵੀ ਅਸੀਂ ਲਾਗੂ ਕਰਾਂਗੇ, ਪਰ ਇਹ ਕਰ ਨਹੀਂ ਰਹੇ। ਇਸ ਕਰਕੇ ਅਸੀਂ ਸਰਕਾਰ ਵੱਲੋਂ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਕੂਲ ਸਕੂਲ ਪੱਚੀ ਪਰਸੈਂਟ ਬੱਚਿਆਂ ਨੂੰ ਜਿਹੜੀ ਫ੍ਰੀ ਐਜੂਕੇਸ਼ਨ ਨਹੀਂ ਦੇ ਰਹੇ, ਉਹਨਾਂ ਜਿਹੜੀ ਮਾਨਤਾ ਰੱਦ ਕੀਤੀ ਜਾਵੇ, ਐਨ ਓ ਸੀ ਰੱਦ ਕੀਤੀ ਜਾਵੇ। ਤੇ ਅਸੀਂ ਹੋਰ ਇਹਦੇ ਵਿੱਚ ਪੂਰੇ ਪੰਜਾਬ ਦੀ ਸਮੂਹ ਐਸ ਸੀ, ਬੀ ਸੀ ਤੇ ਜਨਰਲ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਹੜੇ ਇਹਦੇ ਵਿੱਚ ਬੱਚੇ ਪੱਚੀ ਪਰਸੈਂਟ ਪੜ੍ਹਨਗੇ, ਉਹ ਐ ਨਹੀਂ ਹੈਗੇ ਵੀ ਐਸ ਸੀ ਨੇ, ਬੀ ਸੀ ਨੇ, ਉਹ ਜਨਰਲ ਵੀ ਨੇ। ਜਿਹੜੇ ਜਨਰਲ ਭਾਈਚਾਰੇ ਦੀ ਵੀ ਜਥੇਬੰਦੀਆਂ ਨੇ ਜਾਂ ਕੋਈ ਸਾਡੇ ਹਮ ਖਿਆਲ ਜਥੇਬੰਦੀਆਂ ਨੇ, ਉਹ ਸਾਰੀਆਂ ਮੈਦਾਨ 'ਚ ਆਉਣ ਤੇ ਆਪਾਂ ਵੱਧ ਤੋਂ ਵੱਧ ਸਾਰੇ ਸਕੂਲਾਂ ਦੇ ਵਿੱਚ ਜਾ ਜਾ ਕੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਜਿਹੜਾ ਆਪਾਂ ਐਜੂਕੇਸ਼ਨ ਦਵਾ ਸਕੀਏ, ਕਿਉਂ ਵਿੱਦਿਆ ਹੀ ਸਭ ਤੋਂ ਵੱਡਾ ਦਾਨ ਹੈ। ਜੇ ਬੱਚਿਆਂ ਨੂੰ ਐਜੂਕੇਸ਼ਨ ਮਿਲ ਗਈ ਤਾਂ ਉਹਨਾਂ ਦਾ ਅੱਛਾ ਭਵਿੱਖ ਬਣ ਸਕਦਾ। ਸਾਰੀ ਜਥੇਬੰਦੀਆਂ ਨੂੰ ਤੇ ਸਾਰੇ ਸਮਾਜ ਦੇ ਸਾਰ ਆਗੂ ਨੂੰ ਬੇਨਤੀ ਹੈ ਵੀ ਇਹ ਚੀਜ਼ ਆਪਾਂ ਰਲ ਕੇ ਕਰਾਈਏ।
ਅਗਲਾ ਸੰਘਰਸ਼ ਕੀ ਹੋਏਗਾ ਜੇ ਮਤਲਬ ਕਿ ਪ੍ਰਾਈਵੇਟ ਸਕੂਲਾਂ ਨੇ ਮਤਲਬ ਕਿ ਪੱਚੀ ਪਰਸੈਂਟ ਜਿਹੜਾ ਗਰੀਬ ਬੱਚਿਆਂ ਨੂੰ ਨਾ ਦਿੱਤਾ, ਮ- ਫੀਸਾਂ ਮਾਫ ਨਾ ਕੀਤੀਆਂ ਤਾਂ ਉਹ ਕੀ ਸੰਘਰਸ਼ ਹੋਵੇਗਾ?
ਪਹਿਲਾਂ ਵੀ ਅਸੀਂ ਹਾਈ ਕੋਰਟ ਦੇ ਥਰੂ ਜਿਹੜਾ ਜੀ ਇਹ ਲਾਗੂ ਕਰਾਇਆ ਪੰਜਾਬ ਦੇ। ਹੁਣ ਅਸੀਂ ਸਰਕਾਰ ਨੂੰ ਵੀ ਬੇਨਤੀ ਕਰ ਰਹੇ ਹਾਂ, ਅਗਰ ਇਹ ਚੀਜ਼ ਜਲਦ ਤੋਂ ਜਲਦ ਲਾਗੂ ਨਾ ਕੀਤੀ, ਸਕੂਲਾਂ ਨੇ ਆਪਣੀ ਮਨਮਾਨੀਆਂ ਕੀਤੀਆਂ ਅਤੇ ਸਰਕਾਰ ਨੇ ਸਾਡੀ ਨਾ ਸੁਣੀ, ਤਾਂ ਇਹਦੇ ਵਿੱਚ ਅਸੀਂ ਸਾਰੇ ਜਥੇਬੰਦੀਆਂ ਨੂੰ ਲੈ ਕੇ ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ। ਪੂਰੇ ਪੰਜਾਬ 'ਚ ਮੰਗ ਪੱਤਰ ਦੇ ਰਹੇ ਨੇ ਸਾਡੀ ਜਥੇਬੰਦੀਆਂ, ਤੇ ਅਸੀਂ ਸਾਰੇ ਜਿੰਨੇ ਜਨਰਲ ਜਥੇਬੰਦੀਆਂ ਨੇ, ਬੀਸੀ ਜਥੇਬੰਦੀਆਂ ਨੇ, ਐਸਸੀ ਜਥੇਬੰਦੀਆਂ ਨੂੰ ਇਕੱਠੇ ਕਰਕੇ ਇੱਕ ਵੱਡਾ ਸੰਘਰਸ਼ ਵਿੱਢਾਂਗੇ। ਤੇ ਅਸੀਂ ਤਾਂ ਹੀ ਸਰਕਾਰਾਂ ਲਈ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਕੂਲ ਮਨਮਾਨੀਆਂ ਕਰ ਰਹੇ ਨੇ, ਉਹਨਾਂ ਦੀ ਜਿਹੜੀ ਮਾਨਤਾ ਉਹ ਰੱਦ ਕੀਤੀ ਜਾਵੇ।
ਇੱਕ ਇਹ ਵੀ ਦੇਖਿਆ ਗਿਆ, ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਇੱਕ ਕਿਤਾਬਾਂ ਜਿਹੜੀਆਂ ਉਹ ਆਪ ਲਗਾਈਆਂ ਜਾ ਰਹੀਆਂ ਨੇ, ਜੋ ਕਿ ਸਰਕਾਰ ਦੇ ਹੁਕਮਾਂ ਦੀ ਜਿਹੜੀ ਧੱਜੀਆਂ ਨੂੰ ਉਡਾ ਰਹੇ ਨੇ।
ਇਹ ਤਾਂ ਹੀ ਹੋ ਰਿਹਾ ਜੀ, ਸਰਕਾਰ ਗਰਾਊਂਡ ਲੈਵਲ ਤੇ ਉਹ ਕੰਮ ਨਹੀਂ ਕਰ ਰਹੀ। ਇਹ ਸਕੂਲ ਮਾਫੀਆ ਇੱਕ ਤਰ੍ਹਾਂ ਦਾ। ਇਹਨਾਂ ਨੇ ਕੀ ਕਰ ਰੱਖਿਆ, ਦੁਕਾਨਾਂ ਵੀ ਆਪਣੀਆਂ ਲਾਈ ਹੋਈਆਂ ਨੇ। ਉਹ ਕਹਿਣਗੇ ਫਲਾਣੀ ਦੁਕਾਨ ਤੇ ਜਾ ਕੇ ਕਿਤਾਬਾਂ ਲਓ। ਕਿਉਂ? ਇਹਨਾਂ ਨੂੰ ਪਤਾ ਵੀ ਹੋਰ ਦੁਕਾਨਾਂ ਤੋਂ ਕਲਾ- ਕਿਤਾਬਾਂ ਮਿਲਦੀਆਂ ਨਹੀਂ। ਇਹ ਸਰਕਾਰ ਨੂੰ ਗੌਰ ਗੌਰ ਕਰਨੀ ਚਾਹੀਦੀ ਹੈ ਵੀ ਜਿਹੜੀ ਇੱਕੋ ਬੁੱਕ ਹੋਣੀ ਚਾਹੀਦੀ, ਇੱਕੋ ਕਿਤਾਬਾਂ ਹੋਣੀ ਚਾਹੀਦੀ ਵੀ ਜਿਹੜੀ ਮਰਜ਼ੀ ਦੁਕਾਨ ਤੇ ਜਾ ਕੇ ਮਿਲ ਜੇ। ਇਹਦੇ ਵਿੱਚ ਵੀ ਕਰਪਸ਼ਨ ਹੈ ਜੀ। ਜਿਹੜੀ ਕਿਤਾਬ ਦੋ ਸੌ ਦੀ, ਉੱਥੇ ਪੰਜ ਸੌ ਦੀ ਮਿਲ ਰਹੀ ਹੈ। ਮਾਂ-ਬਾਪਾਂ ਨੂੰ ਮਜਬੂਰ ਹੋਏ ਪਏ ਨੇ ਕਿ ਜੋ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ, ਵਧੀਆ ਐਜੂਕੇਸ਼ਨ ਦੇਣਾ, ਉਹਨੂੰ ਮਜਬੂਰੀ 'ਚ ਜਿਹੜੀ ਦੋ ਹਜ਼ਾਰ ਦੀਆਂ ਕਿਤਾਬਾਂ ਨੇ, ਉਹ ਦਸ ਹਜ਼ਾਰ ਦੀਆਂ ਲੈਣੀਆਂ ਪੈਂਦੀਆਂ ਨੇ। ਕਿ ਉਹ ਸਰਕਾਰਾਂ ਇਹ 'ਤੇ ਗੌਰ ਨਹੀਂ ਕਰ ਰਹੀਆਂ ਤੇ ਸਕੂਲ ਮਾਫੀਆ ਇਹ 'ਚ ਦਿਨ ਮੈਂ ਕਹਿੰਦਾ ਪੂਰੀ ਜਿਹੜੀ ਧੱਕੇਸ਼ਾਹੀ ਹੈ, ਲੁੱਟ ਖਸੁੱਟ ਹੋ ਰਹੀ ਹੈ ਮਾਂ-ਬਾਪਾਂ ਦੀ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਬਸ ਅਗਲਾ ਸੰਘਰਸ਼ ਇਹੀ ਹੈ, ਅਸੀਂ ਸਾਰੇ ਸਮੂਹ ਜਿਹੜੀ ਜਨਰਲ ਭਾਈਚਾਰਾ, ਬੀਸੀ ਭਾਈਚਾਰਾ, ਐਸਸੀ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਆਪਾਂ ਇਕੱਠੇ ਹੋ ਕੇ ਲੜੀਏ, ਕਿ ਜਿਹੜਾ ਪੱਚੀ ਪਰਸੈਂਟ ਕੋਟਾ ਇਹ ਸਾਰੇ ਸਮਾਜਾਂ ਲਈ ਹੈ, ਚਾਹੇ ਉਹ ਜਨਰਲ ਨੇ, ਚਾਹੇ ਬੀਸੀ ਨੇ, ਚਾਹੇ ਐਸਸੀ ਨੇ, ਵੀ ਸਾਰੇ ਆਪਾਂ ਰਲ ਕੇ ਜਿਹੜੇ ਗਰੀਬ ਪਰਿਵਾਰ ਨੇ, ਗਰੀਬ ਬੱਚੇ ਨੇ, ਉਹਨਾਂ ਦੀ ਫ੍ਰੀ ਐਡਮਿਸ਼ਨਾਂ ਕਰਾਈਏ ਤਾਂ ਕਿ ਆਪਾਂ ਬੱਚਿਆਂ ਦਾ ਭਵਿੱਖ ਜਿਹੜਾ ਸੁਧਾਰ ਸਕੀਏ।
ਪੰਜਾਬ ਸਰਕਾਰ
प्रॉपर्टी बेचने और खरीदने के लिए संपर्क करें फेयर डील प्रॉपर्टीज।